ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕਾਰ ਬਾਜ਼ਾਰ ਲੈ ਕੇ ਆ ਗਿਆ ਅੱਜ ਤੁਹਾਡੇ ਵਾਸਤੇ ਫਿਰ ਇੱਕ ਨਗੀਨਾ 2020 ਮਾਡਲ i10 CNG on paper, ਤੇ ਉਹ ਵੀ i10 Grand Nios petrol plus CNG, CNG on paper। Car check ਕਰੋ ਜੀ, ਬੰਪਰ ਟੂ ਬੰਪਰ ਓਰੀਜਨਲ ਹੋਊਗੀ ਤੇ ਮੈਂ ਕਹਿੰਦਾ ਜੀ ਕੰਪਨੀ CNG ਹੋਊਗੀ। ਪਹਿਲੀ ਵਾਰ ਟਾਇਰ ਚੇਂਜ ਹੋਏ ਹੋਣਗੇ, 77,000 ਓਰੀਜਨਲ ਚੱਲੀ ਹੋਊਗੀ। ਤੇ ਕਾਰ ਦਾ ਅੰਦਰ ਦਾ ਇੰਟੀਰੀਅਰ ਚੈੱਕ ਕਰਾਂਦੇ ਆ ਜੀ। ਬਿਲਕੁਲ ਏਜੰਸੀ ਚੋਂ ਜਿੱਦਾਂ ਬ੍ਰੈਂਡ ਨਿਊ ਕਾਰ ਆਂਦੀ ਹੈ ਜੀ, ਉਦਾਂ ਦੀ ਹੀ ਕਾਰ ਹੋਊਗੀ। ਇੱਕ ਇੱਕ ਸ਼ੀਸ਼ਾ ਨਾਲ ਦਾ ਹੋਊਗਾ, ਸਾਰੀ ਕਾਰ ਓਰੀਜਨਲ ਹੋਊਗੀ। ਕਾਰ ਦਾ ਤੁਹਾਨੂੰ ਘੇਰਾ ਘੁਮਾਉਂਦੇ ਆ, ਕਾਰ ਚੈੱਕ ਕਰੋ ਜੀ। ਸਾਰੀ ਓਰੀਜਨਲ ਦਾ ਮਤਲਬ ਸਾਰੀ ਓਰੀਜਨਲ, ਅਸ਼ਟਾਮ ਤੇ ਲਿਖਤ ਗਾਰੰਟੀ ਦੇਵਾਂਗੇ। ਸਾਰੀ ਓਰੀਜਨਲ ਕਾਰ ਹੋਊਗੀ, ਫਸਟ ਓਨਰ ਹੋਊਗੀ, 77,000 ਚੱਲੀ ਹੋਊਗੀ, CNG on paper ਤੇ ਕੰਪਨੀ CNG। ਸਿਰਫ 5,85,000 ਰੁਪਏ ਦੀ 2020 ਮਾਡਲ ਫਸਟ ਓਨਰ ਕਾਰ ਪੰਜਾਬ ਨੰਬਰ ਦੀ ਲੈ ਜਾਓ ਬਾਈ ਜੀ ਕਾਰ ਬਾਜ਼ਾਰ ਤੋਂ। ਤੇ ਬਾਈ ਜੀ, ਕਾਰ ਦੇ ਵਿੱਚ ਬੈਠ ਕੇ ਫੀਲਿੰਗ ਆਊਗੀ ਨਵਿਆਂ ਵਰਗੀ ਕਾਰ ਦੀ। ਤੇ ਚੰਗੀਆਂ ਚੰਗੀਆਂ ਕਾਰਾਂ, ਥੋੜੀਆਂ ਚੱਲੀਆਂ ਕਾਰਾਂ ਬਾਈ ਜੀ ਕਾਰ ਬਾਜ਼ਾਰ ਲੈ ਕੇ ਆਂਦਾ ਤੁਹਾਡੇ ਵੀਰਾਂ ਵਾਸਤੇ। ਉੱਪਰ ਸ਼ੋਅ ਹੋ ਰਿਹਾ ਬਾਈ ਜੀ ਕਾਰ ਪੁਆਇੰਟ, ਫੇਸਬੁੱਕ ਤੇ ਪੇਜ ਹੈ ਆਪਣਾ, ਉੱਥੇ ਜਾ ਕੇ ਕਾਰ ਦੀਆਂ ਅੰਦਰ ਬਾਹਰ ਦੀਆਂ ਫੋਟੋਆਂ ਚੈੱਕ ਕਰ ਲਓ ਤੇ ਵੀਡੀਓ ਸ਼ੇਅਰ ਕਰਕੇ ਕਮੈਂਟ ਦੇ ਵਿੱਚ ਨੰਬਰ ਛੱਡ ਲਓ। ਕਮੈਂਟਾਂ ਦੇ ਵਿੱਚੋਂ ਨਾਮ ਨੰਬਰ ਚੱਕ ਕੇ ਹੀ ਇਸ ਵਾਰ 3 ਗ੍ਰਾਮ ਸੋਨੇ ਦੀ ਮੁੰਦਰੀ ਦੇਣੀ ਹੈ। ਪਹਿਲਾਂ ਆਈਫੋਨ ਤੇ ਪਹਿਲਾਂ ਢੇਰਾਂ ਇਨਾਮ ਦਿੱਤੇ ਨੇ ਬਾਈ ਜੀ ਨੇ ਸ਼ੇਅਰ ਕਰਨ ਵਾਲਿਆਂ ਨੂੰ, ਤੇ ਹੁਣ ਵੀ ਦਿਆਂਗੇ। ਆ ਜਾ।